ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਅ, ਬਣਾਈ ਗਈ ਆ, ਉਹਦੇ ਵਿਰੁੱਧ ਅ, ਜਿਹੜਾ ਅ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਬਹੁਤ ਵੱਡਾ ਤੀਹ ਅ, ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਸਾਡੀ ਜ਼ਮੀਨ ਖੋਹਣ ਦਾ ਇਰਾਦਾ ਬਣਾਇਆ ਸੀ, ਇਹ ਭਗਵੰਤ ਮਾਨ ਸਰਕਾਰ ਵੀ ਉਸੇ ਰਾਹ ਤੇ ਚੱਲੀ ਆ, ਜਿਹੜਾ ਬਿਲਕੁਲ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਜਿਹੜਾ ਬਹੁਤ ਵੱਡਾ ਜ਼ਮੀਨ ਖੋਹਣ ਦੇ ਨਾਲ ਫਰਕ ਪੈਣਾ। ਮਜ਼ਦੂਰਾਂ ਨੇ ਕਿੱਥੇ ਕੰਮ ਕਰਨਾ, ਕਿਸਾਨ ਵਿਹਲੇ ਹੋ ਜਾਣਗੇ। ਅੱਗੇ ਵੀ ਜਿਹੜੀ ਇਹ ਪਾਲਿਸੀ ਬਣੀ ਆ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਉਹ ਜ਼ਮੀਨਾਂ ਉੱਦਾਂ ਹੀ ਪਈਆਂ, ਪਰ ਇਹ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਪੱਖ ਪੂਰਨ ਲਈ ਜਿਹੜਾ ਇਹ ਕਰ ਰਹੇ ਆ। ਸੋ ਅਸੀਂ ਉਸ ਵਾਸਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਨਿੱਝਰ ਟੋ- ਟੋਲ ਪਲਾਜ਼ਾ ਤੇ ਜਿਹੜਾ ਤੀਹ ਤਰੀਕ ਨੂੰ ਬਹੁਤ ਵੱਡਾ ਟਰੈਕਟਰਾਂ ਦਾ ਮਾਰਚ ਜਿਹੜਾ ਅਹ, ਅਹ, ਜਿਹੜਾ ਮੰਤਰੀ ਆ ਆਪਣਾ ਈਟੀਓ ਹਰਭਜਨ ਸਿੰਘ, ਉਹਦੇ ਦਫ਼ਤਰ ਤੱਕ ਜਿਹੜਾ ਵੱਡਾ ਮਾਰਚ ਅਹ, ਕੀਤਾ ਜਾਊਗਾ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਉੱਥੇ ਪੁੱਜੋ, ਕਿਉਂਕਿ ਜੇ ਆਪਾਂ ਇਹਨਾਂ ਦੇ ਖਿਲਾਫ ਖੜੇ ਨਾ ਹੋਏ ਤੇ ਸਾਡੀਆਂ ਜ਼ਮੀਨਾਂ, ਸਾਡੇ ਘਰ-ਬਾਰ, ਸਾਰਾ ਕੁਝ, ਸਾਡੀ ਰੋਟੀ ਖੋਹ ਲੈਣਗੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਨਿੱਝਰ ਟੋਲ ਪਲਾਜ਼ਾ ਪਲਾਜ਼ਾ ਤੇ ਗਿਆਰਾਂ ਵਜੇ ਤੱਕ ਪਹੁੰਚ ਕੇ ਤੇ ਉੱਥੋਂ ਅਹ, ਜਿਹੜਾ ਮਾਰਚ ਸ਼ੁਰੂ ਕਰੀਏ। ਇਹਨਾਂ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਨਾਮ ਸਿੰਘ ਦਾਊਦ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ। ਅੱਜ ਦੇ ਇਸ ਵੀਡੀਓ ਦੇ ਰਾਹੀਂ ਮੈਂ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਰੇ ਪੰਜਾਬ ਦੇ ਅੰਦਰ ਇੱਕ ਸੌ ਚੁਰੰਜਾ ਪਿੰਡਾਂ ਦੇ ਵਿੱਚੋਂ ਚੌਂਹਠ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਦੇ ਤਹਿਤ ਅਹ, ਸਰਕਾਰ ਜਿਹੜੀ ਆ ਉਹ ਖੋਹ ਰਹੀ ਆ ਕਿਸਾਨਾਂ ਦੀ। ਇਹਨਾਂ ਉਹ ਪਿੰਡ ਉੱਜੜ ਰਹੇ ਆ, ਇੱਕ ਸੌ ਚੌਂਹਠ ਪਿੰਡ ਉੱਜੜ ਰਹੇ ਆ। ਉਹਨਾਂ ਪਿੰਡਾਂ ਦੇ ਵਿੱਚ ਇਕੱਲੇ ਕਿਸਾਨ ਨਹੀਂ ਰਹਿੰਦੇ, ਕਿਸਾਨਾਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਕਿਸਾਨਾਂ ਨਾਲ ਵੀ ਸਾਡੀ ਯਕਜਹਿਤੀ ਸਾਨੂੰ ਪ੍ਰਗਟ ਕਰਨੀ ਚਾਹੀਦੀ ਆ, ਕਿਸਾਨਾਂ ਦੀ ਮਦਦ ਤੇ ਸਾਨੂੰ ਆਉਣਾ ਚਾਹੀਦਾ, ਕਿਉਂਕਿ ਸਾਡਾ ਨੌ ਮਾਸ ਦਾ ਰਿਸ਼ਤਾ ਕਿਸਾਨਾਂ ਦੇ ਨਾਲ। ਅਸੀਂ ਉਹਨਾਂ ਦੀਆਂ ਪੈਲੀਆਂ ਦੇ ਵਿੱਚ ਜਾਂਦੇ ਆ, ਮਿਹਨਤ ਕਰਦੇ, ਮਜ਼ਦੂਰੀ ਕਰਦੇ, ਝੋਨਾ ਲਾਉਂਦੇ ਆ, ਉੱਥੇ ਵਾਢੀ ਕਰਦੇ, ਮਾੜਾ ਮੋਟਾ ਗੋਡੀ ਕਰਦੇ, ਭਾਵੇਂ ਕੰਮ ਘਟਿਆ ਵਾ ਪਰ ਫਿਰ ਵੀ ਮਾੜਾ ਮੋਟਾ ਕੰਮ ਸਾਨੂੰ ਮਿਲਦਾ, ਅਸੀਂ ਕੰਮ ਕਰਦੇ ਆ। ਤੇ ਜਦੋਂ ਕਿਸਾਨ ਉੱਜੜ ਗਿਆ ਤੇ ਉਹਦੇ ਪਿੰਡਾਂ ਦੇ ਵਿੱਚ ਰਹਿੰਦੇ ਐਸਸੀ, ਐਸਟੀ, ਓਬੀਸੀ, ਜਿਨ੍ਹਾਂ ਦੇ ਕੋਲ ਜ਼ਮੀਨ ਦਾ ਕੋਈ ਟੁਕੜਾ ਨਹੀਂ, ਉਹ ਵੀ ਉੱਜੜ ਜਾਣੇ ਆ। ਉਹਨਾਂ ਨੂੰ ਵੀ ਪਿੰਡਾਂ 'ਚੋਂ ਉੱਠਣਾ ਪੈਣਾ। ਉਹ ਕਿੱਥੇ ਜਾਣਗੇ, ਕੀ ਕਰਨਗੇ? ਉਹਨਾਂ ਲਈ ਵੀ ਇੱਕ ਵ- ਬਹੁਤ ਵੱਡੀ ਸਮੱਸਿਆ ਖੜੀ ਹੋ ਜਾਣੀ ਆ। ਸੋ ਇਹ ਜਿਹੜੀ ਲੈਂਡ ਪੂਲਿੰਗ ਦੀ ਲੜਾਈ ਆ, ਇਹ ਇਕੱਲੀ ਕਿਸਾਨਾਂ ਦੀ ਨਹੀਂ, ਮੈਂ ਸਮਝਦਾ ਵੀ ਇਹ ਲੜਾਈ ਸਾਂਝੀ ਆ, ਸਾਨੂੰ ਮਜ਼ਦੂਰਾਂ ਨੂੰ ਵੀ ਹੋਸ਼ ਕਰਨੀ ਚਾਹੀਦੀ ਆ, ਸਾਨੂੰ ਉੱਠਣਾ ਚਾਹੀਦਾ ਤੇ ਸਾਨੂੰ ਕਿਸਾਨਾਂ ਦੀ ਮਦਦ ਤੇ ਜਾਣਾ ਚਾਹੀਦਾ, ਤਾਂ ਕਿ ਅਸੀਂ ਇਹ ਜਿਹੜੀ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਸਕੀਮ ਆ, ਜਿਹਦੇ ਤਹਿਤ ਇਹ, ਕਿਸਾਨਾਂ ਦੇ ਕੋਲੋਂ ਜ਼ਮੀਨ ਖੋਹ ਲੈਣਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੇ ਆ, ਇਹਨਾਂ ਦੀ ਇਸ ਸਕੀਮ ਨੂੰ, ਇਸ ਪਾਲਿਸੀ ਨੂੰ ਹਰਾਈਏ। ਇਹ ਹਰਾਉਣ ਵਾਸਤੇ ਸਾਨੂੰ ਮਜ਼ਦੂਰਾਂ ਨੂੰ ਵੀ ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਮਜ਼ਦੂਰ, ਮੈਂ ਬੇਨਤੀ ਕਰਦਾ, ਅਜੇ ਤੱਕ ਅਣਜਾਣ ਆ, ਉਹਨਾਂ ਨੂੰ ਲੱਗਦਾ ਸ਼ਾਇਦ ਇਕੱਲੇ ਕਿਸਾਨਾਂ ਦੀ ਜ਼ਮੀਨ ਖੋਹਣੀ ਆ। ਬੀਜੇਪੀ ਵੀ ਕਹਿ ਰਹੀ ਆ ਕਿਸਾਨਾਂ ਦੀ ਜ਼ਮੀਨ ਖੋਹ ਕੇ ਮਜ਼ਦੂਰਾਂ 'ਚ ਵੰਡਣੀ ਆ। ਇਹ ਬਿਲਕੁਲ ਕੋਰਾ ਝੂਠ ਆ। ਕਿਸੇ ਨੇ ਸਾਨੂੰ ਜ਼ਮੀਨ ਨਹੀਂ ਦੇਣੀ, ਸਗੋਂ ਜ਼ਮੀਨ ਖੋਹ ਕੇ ਸਾਡਾ ਕਾਰੋਬਾਰ ਮਾੜਾ ਮੋਟਾ ਜਿਹੜਾ ਉਹ ਵੀ ਖੋਹ ਲੈਣਾ। ਸੋ ਆਓ ਇਕੱਠੇ ਹੋ ਕੇ ਇਹ ਲੜੀਏ, ਕਿਸਾਨਾਂ ਦੇ ਨਾਲ ਰਲ ਕੇ ਲੜੀਏ, ਤਾਂ ਕਿ ਸਰਕਾਰ ਦੀ ਜ਼ਮੀਨ ਖੋਹਣ ਦੀ ਪਾਲਿਸੀ ਨੂੰ ਹਰਾ ਕੇ ਅਸੀਂ ਆਪਣੇ ਆਪ ਨੂੰ ਵੀ ਬਚਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।